ਹੈਲੋ ਦੋਸਤੋ, ਕੱਲ੍ਹ ਬਹੁਤ ਭਿਆਨਕ ਮੀਂਹ ਤੋਂ ਬਾਅਦ ਅੱਜ ਲੱਗਾ ਹੈ ਬਹੁਤ ਵਧੀਆ ਤੇ ਸਾਫ਼ ਸੁਥਰਾ ਦਿਨ। ਤੇ ਮੈਂ ਸ਼ਹਿਰ ਜਾਣ ਦਿਆਂ ਕੰਮ ਤੇ, ਤੇ ਰਸਤੇ ਵਿੱਚ ਹੋ ਗਈ ਆ ਹੁਣ ਮੇਰੀ ਆਟੋ ਖਰਾਬ, ਤੇ ਮੈਂ ਵੇਟ ਕਰ ਰਿਹਾ ਆਪਣੇ ਛੋਟੇ ਭਰਾ ਦਾ। ਤੇ ਹੁਣ ਬਹੁਤ ਰੱਸੀਆਂ ਮਾਰਨ ਤੋਂ ਬਾਅਦ 'ਚ ਆਟੋ ਪਈ ਆ ਚੱਲ, ਤੇ ਮੈਂ ਪਵਾ ਰਿਹਾ ਉਹਦੇ ਵਿੱਚ ਥੋੜ੍ਹਾ ਡੀਜ਼ਲ। ਤੇ ਦੋਸਤੋ, ਹੁਣ ਸਵੇਰੇ ਹੀ ਪਨੌਤੀ ਲੱਗ ਗਈ ਤੇ ਮੈਂ ਥੋੜ੍ਹਾ ਰਿਲੈਕਸ ਹੋਣ ਲਈ ਆਇਆ ਵੇਰਕਾ ਮਿਲਕ ਪਲਾਂਟ, ਤੇ ਇੱਥੋਂ ਲਈ ਦੋ ਵੱਡੇ ਪੈਕਟ ਮਿੱਠੀ ਲੱਸੀ ਤੇ ਰੱਜ ਰੱਜ ਪੀਤੀ। ਸੱਚੀ ਬੜਾ ਆਨੰਦ ਆਇਆ। ਤੇ ਅੱਗੇ ਇਹ ਦੇਖੋ ਦੋਸਤੋ, ਕਿੰਨਾ ਸੋਹਣਾ ਇੱਥੇ ਦਾ ਵਿਊ ਆ ਤੇ ਮਨ ਸ਼ਾਂਤ ਹੋ ਜਾਂਦਾ, ਬਿਲਕੁਲ ਸਵਰਗ ਵਾਲੀ ਫੀਲਿੰਗ ਆਉਂਦੀ ਆ। ਤੇ ਹੁਣ ਬਾਹਰ ਰੋਡ ਤੇ ਦੇਖੋ ਦੋਸਤੋ, ਕੱਲ੍ਹ ਮੀਂਹ ਪਿਆ ਸੀ ਤਾਂ ਕਿੱਦਾਂ ਸੜਕਾਂ ਦਾ ਮੰਦੇ ਹਾਲ ਆ, ਪਾਣੀ ਭਰਿਆ ਹੋਇਆ ਏ। ਲੋਕੀ ਬਚ ਬਚ ਕੇ ਇੱਕ ਦੂਜੇ 'ਚ ਫਸ ਫਸ ਕੇ ਹੌਲੀ ਹੌਲੀ ਟੋਬਿਆਂ ਤੋਂ ਵੱਜਦੇ ਅੱਗੇ ਲੰਘ ਰਹੇ ਆ। ਤੇ ਹੁਣ ਦੋਸਤੋ, ਸ਼ਹਿਰੋਂ ਕੰਮ ਤੋਂ ਵਾਪਸ ਆਉਂਦੇ ਨੂੰ ਮੈਨੂੰ ਕਾਫੀ ਹੋ ਗਿਆ ਅੰਧੇਰਾ। ਦੇਖੋ, ਸਾਡੇ ਅੱਡੇ ਵਿੱਚ ਹੀ ਅੱਜ ਮੈਂ ਕਿੰਨਾ ਲੇਟ ਹੋ ਗਿਆ, ਕਿੰਨਾ ਹਨੇਰਾ ਹੋ ਚੁੱਕਿਆ ਏ ਤੇ ਪਿੰਡਾਂ ਦਾ ਕੀ ਹਾਲ ਹੋਊਗਾ।
ਤੇ ਦੋਸਤੋ, ਹੁਣ ਮੈਂ ਆਪਣੀ ਮਾਰਕੀਟ ਵਿੱਚੋਂ ਸ਼ਰਮੇ ਵਾਲਿਆਂ ਦੇ ਚੱਕੇ ਦੁੱਧ ਦੇ ਪੈਕਟ ਔਰ ਦਹੀਂ। ਇਹਨਾਂ ਦੀ ਡੇਟ ਵਗੈਰਾ ਚੈੱਕ ਕਰਕੇ ਹੀ ਖਾਣੇ ਪੈਂਦੇ ਨੇ, ਨਹੀਂ ਤਾਂ ਮੇਰੀ ਖੈਰ ਨਹੀਂ। ਤੇ ਅੱਗੇ ਇਹ ਦੇਖੋ ਦੋਸਤੋ, ਹਨੇਰੇ 'ਚ ਚੁੱਪਚਾਪ ਖੜੀ ਆ ਮੇਰੀ ਆਟੋ ਰਾਣੀ। ਤੇ ਦੋਸਤੋ, ਹੁਣ ਮੈਂ ਪਹੁੰਚ ਗਿਆ ਪਿੰਡ ਵਾਲੀ ਦੁਕਾਨ ਤੇ ਤੇ ਲਿਆ ਘਰ ਦਾ ਛੋਟਾ ਮੋਟਾ ਘਰੇਲੂ ਸਮਾਨ। ਤੇ ਦੋਸਤੋ, ਹੁਣ ਮੈਂ ਪਿੰਡ ਤੋਂ ਚੱਲ ਪਿਆ ਆਪਣੇ ਖੂਹਾਂ ਵੱਲ ਨੂੰ। ਦੇਖੋ ਅੱਜ ਕਿੰਨਾ ਅੰਧੇਰਾ ਹੋ ਗਿਆ ਮੈਨੂੰ। ਤੇ ਹੁਣ ਅੱਗੇ ਇਹ ਦੇਖੋ ਦੋਸਤੋ, ਸਾਡੇ ਖੂਹ ਉੱਤੇ ਵੀ ਪੂਰਾ ਅੰਧੇਰਾ ਕੀਤਾ ਹੋਇਆ ਏ, ਕਿਉਂਕਿ ਬਾਹਰ ਭੁੱਕੜ ਤੇ ਮੱਛਰ ਬਹੁਤ ਨੇ। ਜੇ ਘਰ ਦੀ ਲਾਈਟ ਜਗਾਈਏ ਤਾਂ ਸਾਰੇ ਅੰਦਰ ਹੀ ਭਰ ਜਾਂਦੇ ਨੇ। ਇਹ ਦੇਖੋ ਦੋਸਤੋ, ਜਸਵਿੰਦਰ ਹਨੇਰੇ ਵਿੱਚ ਹੀ ਦਾਲ ਚੌਲ ਬਣਾਉਣ ਦੀ ਤਿਆਰੀ ਕਰ ਰਹੀ ਆ। ਤੇ ਪਤਾ ਨਹੀਂ ਦੋਸਤੋ ਮੋਬਾਇਲ ਦੀ ਲਾਈਟ ਵਿੱਚ ਸਵਾਦ ਬਣਨੇ ਆ ਕਿ ਨਹੀਂ, ਪਰ ਜਿਹੋ ਜਿਹੇ ਬਣੇ ਖਾਣੇ ਤਾਂ ਪੈਣੇ ਹੀ ਆ। ਤੇ ਅੱਗੇ ਇਹ ਦੇਖੋ ਦੋਸਤੋ, ਅਸੀਂ ਆਪਣੇ ਛੋਟੇ ਫੋਨ ਨੋਕੀਆ ਬਟਨਾਂ ਵਾਲੇ ਦੀ ਲਾਈਟ ਵਿੱਚ ਹੀ ਦਾਲ ਚੌਲ ਬਣਾ ਰਹੇ ਹਾਂ। ਤੇ ਦੋਸਤੋ, ਜਸਵਿੰਦਰ ਬਸ ਥੋੜ੍ਹੇ ਜਿਹੇ ਆਈਡੀਏ ਨਾਲ ਹੀ ਲੂਣ ਮਸਾਲਾ ਪਾ ਰਹੀ ਆ। ਤੇ ਅੱਜ ਕੁਕਿੰਗ ਰੱਬ ਭਰੋਸੇ ਹੀ ਹੋ ਰਹੀ ਆ। ਬਾਹਰ ਤਾਂ ਅੱਜ ਬਹੁਤ ਭਵੱਕੜ ਨੇ। ਤੇ ਅੱਗੇ ਇਹ ਦੇਖੋ ਦੋਸਤੋ, ਪਿੰਡ ਵਾਲੀ ਹੱਟੀ ਤੋਂ ਮੈਂ ਲੈ ਕੇ ਆਇਆ ਛੋਟਾ ਮੋਟਾ ਸਮਾਨ ਤੇ ਅੱਡੇ ਤੋਂ ਲੈ ਕੇ ਆਇਆ ਦਹੀਂ ਤੇ ਦੁੱਧ ਤੇ ਪਿਆਜ਼ ਤੇ ਕਰੈਕਸ ਤੇ ਕੋਕਾ ਕੋਲਾ ਦੀ ਬੋਤਲ ਅੱਜ ਮੈਂ ਭੁੱਲ ਗਿਆ ਤੇ ਹੁਣ ਮੈਨੂੰ ਹੋ ਰਿਹਾ ਬਹੁਤ ਪਛਤਾਵਾ।